ਓਏ ਉਦਾਂ ਦੇ ਨਾ ਰਮਨ, ਮੈਂ ਕਰਨੀ ਸੀ ਲਵਲੀ ਨਾਲ ਗੱਲ, ਮੈਂ ਫੋਨ ਤੇ ਤਾਂ ਨਹੀਂ ਗੱਲ ਕੀਤੀ ਵੀ ਮੇਰੇ ਮੂੰਹ 'ਚ ਨਾ ਕੋਈ ਗੱਲ ਗਲਤ ਨਾ ਨਿਕਲ ਜੇ, ਠੀਕ ਆ ਨਾ?
ਚੱਲ ਕੋਈ ਗੱਲ ਨਹੀਂ, ਗੁੱਸੇ ਵਿੱਚ ਆਇਆ ਹੋਵੇ ਨਾ ਬੰਦਾ, ਕੋਈ ਨਾ ਕੋਈ ਗੱਲ ਨਿਕਲ ਹੀ ਜਾਂਦੀ ਹੈ।
ਤੂੰ ਜਾਂਦੀ ਕੁੜੀ ਦੇ ਗੱਲ ਨਾ ਪੈ ਜੀ, ਪਹਿਲੋਂ ਵੇਖੀ ਕਿ ਕਸੂਰ ਹੈ ਕਿਹਦਾ ਵਾ।
ਆਪਣੇ ਕੰਮ ਮੈਂ ਆਪੇ ਕਰ ਲੂੰਗਾ। ਹੁਣ ਇਹ ਦੱਸੋ ਕਿ ਜਦੋਂ ਮੈਂ ਘਰ ਦੇ ਵਿੱਚ ਹੈਗੀ ਆ ਤੇ ਮੈਂ ਹੀ ਸਾਰੇ ਕੰਮ ਕਰਨੇ ਆ, ਕਿਉਂ ਮੇਰੇ ਨਾਲ ਇਦਾਂ ਕਰਦੇ ਆ ਇਹ? ਜੇ ਮੁੰਡੇ ਵੱਲ ਵਾ, ਉਹਦੇ ਵੱਲ ਨਹੀਂ ਧਿਆਨ ਦਿੰਦੇ। ਭਾਵੇਂ ਜਿੱਦਾਂ ਮਰਜ਼ੀ ਬਾਹਰ ਨਿਆਣਿਆਂ ਨਾਲ ਖੇਡਦਾ ਰਹੇ, ਕਦੀ ਇਹਨਾਂ ਨੇ ਆਵਾਜ਼ ਨਹੀਂ ਮਾਰਨੀ ਕਿ ਚਾਹੇ ਤੂੰ ਘਰ ਆ ਜਾ, ਚਾਹੇ ਕਿੱਦਾਂ ਆ।
ਪੁੱਤ, ਜਦੋਂ ਤੇਰੇ ਹੱਥ ਹੋ ਜਾਏਗਾ ਨਾ ਸਾਰਾ ਕੁਛ ਹੀ, ਘਰ ਵੀ ਨਾ ਲੱਗ ਜੂ, ਫੇਰ ਮੈਂ ਜਾਣਾ ਤੇਰੇ ਨਾਲ।
ਮੰਮੀ, ਮੈਨੂੰ ਨਹੀਂ ਪਤਾ, ਤਿਆਰ ਹੋਵੋ, ਮੈਂ ਨਾਲ ਹੀ ਖੜਨਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਬਥੇਰਾ ਸਮਝਾਇਆ ਵਾ ਦਲਜਿੰਦਰ ਨੂੰ ਵੀ, ਸਗੋਂ ਮੈਂ ਸੱਦਿਆ ਫੋਨ ਕਰਕੇ।
ਅੱਛਾ, ਉਹ ਵੀ ਆਏ ਸੀ?
ਆਹੋ, ਆਈ ਸੀ। ਚੱਲ ਮੈਂ ਕਿਹਾ ਤੂੰ ਵੀ ਲਾਗੇ ਹੋਏਗੀ ਨਾ, ਕੋਈ ਗੱਲ ਉਹਦੇ ਖਾਨੇ 'ਚ ਪਾਵੇਂਗੀ ਨਾ।
ਉਹਨਾਂ ਦੇ ਭਾਵੇਂ ਆਪਣੇ ਘਰ ਕਪੱਤ ਪੈ ਗਿਆ ਕਿ ਤੂੰ ਉਧਰ ਕੀ ਕਰਨ ਗਈ।
ਕੋਈ ਗੱਲ ਨਹੀਂ, ਉਹਨਾਂ ਦੇ ਘਰੋਂ ਕਪੱਤ ਨਹੀਂ ਗਾ ਮੁੱਕਣਾ।